ਲੁਧਿਆਣਾ ਦੇ ਹਲਕਾ ਸਮਰਾਲਾ ਅਧੀਨ ਪੈਂਦੇ ਤਿੰਨ ਪਿੰਡਾਂ ਦੇ ਘਰਾਂ ਨੇ ਆਪਣੇ ਘਰਾਂ ਨੂੰ ਸੇਲ ਤੇ ਲਗਾ ਦਿੱਤਾ ਹੈ। ਦੱਸ ਦਈਏ ਕਿ ਪਿੰਡ ਵਾਸੀਆਂ ਨੇ ਪਿੰਡਾਂ ਦੇ ਵਿੱਚ ਆਪਣੇ ਘਰਾਂ ਦੇ ਬਾਹਰ ਹਾਊਸ ਫੋਰ ਸੇਲ ਦੇ ਪੋਸਟਰ ਵੀ ਲਗਾ ਦਿੱਤੇ ਨੇ, ਜਿਸ ਵਿੱਚ ਲੋਕ ਪਲਾਇਨ ਕਰ ਰਹੇ ਨੇ ਕਿ ਉਹ ਗੈਸ ਫੈਕਟਰੀ ਲੱਗਣ ਦੇ ਕਾਰਨ ਕਈ ਬਿਮਾਰੀਆਂ ਦਾ ਸ਼ਿਕਾਰ ਹੋਣਗੇ, ਜਿਸ ਕਰਕੇ ਉਹਨਾਂ ਨੇ ਕਿਹਾ ਕਿ ਉਹ ਆਪਣੇ ਘਰਾਂ ਨੂੰ ਵੇਚਣ ਲਈ ਮਜਬੂਰ ਨੇ। ਉਹਨਾਂ ਕਿਹਾ ਕਿ ਤਿੰਨ ਪਿੰਡਾਂ ਨੇ ਡਰਦਿਆਂ ਇਹ ਫੈਸਲਾ ਲਿਆ ਤੇ ਗੈਸ ਫੈਕਟਰੀ ਦੇ ਨਾਲ ਜਿੱਥੇ ਪਿੰਡਾਂ ਨੂੰ ਨੁਕਸਾਨ ਹੋਵੇਗਾ ਤਾਂ ਉੱਥੇ ਹੀ ਇਹ ਗੈਸ ਕਾਫੀ ਖਤਰਨਾਕ ਉਹਨਾਂ ਦੱਸਿਆ। ਉਹਨਾਂ ਕਿਹਾ ਕਿ ਇਸ ਦੇ ਨਾਲ ਉਹ ਜਿੱਥੇ ਕਈ ਬਿਮਾਰੀਆਂ ਦੇ ਸ਼ਿਕਾਰ ਹੋਣਗੇ ਤਾਂ ਉੱਥੇ ਹੀ ਪੀਣ ਵਾਲਾ ਪਾਣੀ ਵੀ ਉਹਨਾਂ ਨੂੰ ਜ਼ਹਿਰੀਲਾ ਮਹਿਸੂਸ ਹੋ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਜ਼ਿਕਰ ਕੀਤਾ ਕਿ ਉਹਨਾਂ ਦੇ ਫੇਫੜਿਆਂ ਨੂੰ ਵੀ ਬਿਮਾਰੀਆਂ ਆ ਰਹੀਆਂ ਨੇ, ਜਿਸ ਦੇ ਕਰਕੇ ਉਹਨਾਂ ਨੇ ਪਲਾਨ ਕੀਤਾ ਹੈ ਕਿ ਉਹ ਇਸ ਪਿੰਡ ਨੂੰ ਛੱਡ ਕੇ ਕਿਤੇ ਹੋਰ ਜਾਣ। ਇਸ ਤੋਂ ਇਲਾਵਾ ਪਿੰਡ ਵਾਸੀਆਂ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਨਹੀਂ ਦੇਣੀ ਹੈਗੀ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਦੀਪ ਆ ਵੀਰੇ।
ਕਿੰਨੀ ਉਮਰ ਹੈ, ਕਿਹੜਾ ਪਿੰਡ ਹੈ?
ਮੁਸ਼ਕਾਬਾਦ ਹੀ ਆ ਵੀਰੇ ਮੇਰਾ। ਹਾਂ, ਮੇਰੀ ਹੋਣੀ ਆ ਭਾਈ ਅੱਸੀ ਪਚਾਸੀ ਦੀ ਸਾਲ ਦੀ ਹੋ।
ਹੂੰ ਕਿੰਨੀ ਉਮਰ ਹੈ ਤੁਹਾਡੀ ਮਾਤਾ ਜੀ? ਅੱਛਾ, ਪਿੰਡ ਦੇ ਵਿੱਚ ਜਿਹੜਾ ਉਹ ਕਹਿੰਦੇ ਵੀ ਫੈਕਟਰੀ ਲਗਾਈ ਜਾ ਰਹੀ ਹੈ ਕਿ ਹਾਂ
ਇਹ ਗਲਤ ਕੰਮ ਆ ਵੀਰੇ, ਗਲਤ ਕੰਮ ਆ ਵੀਰੇ। ਸਾਡੇ ਸਾਰੇ ਪਿੰਡ ਨੂੰ ਨਾ ਨੁਕਸਾਨ ਹੀ ਨੁਕਸਾਨ ਆ।
ਹੂੰ
ਇਹ ਲੱਗਣੀ ਨਹੀਂ ਚਾਹੀਦੀ ਵੀਰੇ।
ਹੂੰ ਕੀ ਨੁਕਸਾਨ ਹੋ ਸਕਦਾ, ਕੀ ਲੱਗਦਾ?
ਨੁਕਸਾਨ ਬੱਚਿਆਂ ਨੂੰ ਵੀ ਆ, ਪਿੰਡ ਦਿਆਂ ਨੂੰ ਵੀ ਆ, ਬ- ਬਜ਼ੁਰਗਾਂ ਨੂੰ।
ਹੂੰ
ਇਹ ਧੂੰਆਂ ਜਾਊਗਾ ਫਿਰ ਕੀ ਕਰਨਗੇ ਬੱਚੇ, ਕੀ ਕਰਨਗੇ ਬਜ਼ੁਰਗ?
ਹੂੰ ਹੂੰ ਫਿਰ ਉਹ ਬਿਮਾਰੀਆਂ ਲੱਗ ਸਕਦੀਆਂ।
ਹਾਂ, ਬਿਮਾਰੀਆਂ ਲੱਗ ਸਕਦੀਆਂ ਨੇ ਵੀਰੇ।
ਅੱਛਾ, ਪਿੰਡ ਦੇ ਸਰਪੰਚ ਹੋਣਾ, ਉਹ ਉਹਦੇ ਨਾਲ ਨਹੀਂ ਗੱਲਬਾਤ ਹੋਈ? ਉਹ ਕੀ ਕਹਿੰਦੇ ਆ ਸਰਪੰਚ ਪਿੰਡ ਦਾ?
ਸਰਪੰਚ ਵੀ ਕਹਿੰਦੇ ਨੇ ਵੀ ਨਹੀਂ ਲੱਗਣੀ ਚਾਹੀਦੀ ਵੀਰੇ।
ਸਰਪੰਚ ਵੀ ਤੁਹਾਡੇ ਹੱਕ 'ਚ ਹੈ?
ਹਾਂ, ਸਾਡੇ ਚ ਹੀ ਆ ਵੀਰੇ। ਹਾਂ ਹਾਂ
ਹੂੰ ਸਾਰੀਆਂ ਬੀਬੀਆਂ ਹੁਣ ਇਕਜੁੱਟ ਹੋਈਆਂ ਨੇ, ਇਕੱਠੀਆਂ ਨੇ।
ਹਾਂ, ਇਕਜੁੱਟ ਨੇ। ਹਾਂ ਵੀਰੇ, ਅਸੀਂ ਪਿ- ਅਸੀਂ ਪਿੰਡ ਦੇ ਨਾਲ ਹੀ ਆ ਵੀਰੇ ਸਾਰੇ।
ਹੂੰ, ਜੇ ਨਾ ਮਸਲਾ ਹੱਲ ਹੋਇਆ, ਹੂੰ ਜੇ ਨਾ ਮਸਲਾ ਹੱਲ ਹੋਇਆ ਫਿਰ ਧਰਨੇ ਤੇ ਬੈਠੋਗੇ, ਮੋਰਚਾ ਲਾਉਂਗੇ?
ਬੈਠਾਂਗੇ ਵੀਰੇ। ਹਾਂ ਹਾਂ, ਮੋਰਚਾ ਲਾਵਾਂਗੇ ਵੀਰੇ, ਲਾਉਣਾ ਹੀ ਪੈਣਾ ਸਾਨੂੰ।
ਹੂੰ ਠੀਕ। ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵੀਰ ਸਿੰਘ, ਇਹ ਪਿੰਡ ਮੁਸ਼ਕਾਬਾਦ ਹੈ ਜੀ।
ਕਿਹੜਾ ਪਿੰਡ ਹੈ ਜੀ? ਅੱਛਾ, ਅ, ਇੱਕ ਪਿੰਡ ਦੇ ਬਾਹਰ ਤੁਸੀਂ ਲੰਗਰ ਵੀ ਲਾਇਆ ਹੋਇਆ ਹੈ ਤੇ ਨਾਲ ਹੀ ਪਿੰਡ ਦੇ ਵਿੱਚ ਜਿਹੜੇ ਆ ਉਹ ਬੋਰਡ ਲੱਗੇ ਹੋਏ ਨੇ ਹਰ ਘਰ ਦੇ ਵਿੱਚ ਕਿ ਇਹ ਪਿੰਡ ਵਿਕਾਊ ਹੈ, ਕੀ ਕਾਰਨ?
ਇਹ ਇਹਦਾ ਵੱਡਾ ਕਾਰਨ ਹੈ ਜੀ, ਸਾਡੇ ਪਿੰਡ ਦੇ ਵਿੱਚ ਇੱਕ ਫੈਕਟਰੀ ਲੱਗ ਰਹੀ ਆ ਜੋ ਕਿ ਹੈ ਬਾਇਓਗੈਸ ਵਾਸਤੇ ਆ, ਪਰ ਇਹ ਗੈਸ ਜਿਹੜੀ ਆ ਉਂਝ ਭਾਵੇਂ ਲਾਭਦਾਇਕ ਹੋਊਗੀ ਪਰ ਪਿੰਡ ਲਈ ਨੁਕਸਾਨਦਾਇਕ ਆ। ਜਿੱਥੇ ਵੀ ਇਹ ਪ੍ਰੋਜੈਕਟ ਲੱਗਦੇ ਨੇ ਉਸ ਇਲਾਕੇ ਦੇ ਵਿੱਚ ਇਹ ਦੂਸ਼ਿਤ ਪੈਦਾ ਕਰ ਦਿੰਦੇ ਨੇ, ਧਰਤੀ ਨੂੰ ਵੀ ਖਰਾਬ ਕਰਦੇ ਨੇ ਤੇ ਆਕਾਸ਼ ਨੂੰ ਵੀ ਖਰਾਬ ਕਰਦੇ ਨੇ, ਜਿਹਦੇ ਕਾਰਨ ਕਰਕੇ ਪਿੰਡ ਦਾ ਵਿਰੋਧ ਆ ਇਸ ਗੱਲ ਤੇ ਕਿ ਪਿੰਡ ਦੇ ਵਿੱਚ ਨਹੀਂ ਲੱਗਣੀ ਚਾਹੀਦੀ। ਫੈਕਟਰੀਆਂ ਲੱਗਣ, ਪਰ ਫੈਕਟਰੀਆਂ ਫੈਕਟਰੀਆਂ ਦੀਆਂ ਜਗ੍ਹਾਵਾਂ ਤੇ ਲੱਗਣ। ਜਿਹੜੀ ਖੇਤੀਬਾੜੀ ਇਲਾਕਾ ਹੁੰਦਾ, ਜਿਵੇਂ ਕਿ ਸਾਡੇ ਵਾਲਾ ਗ੍ਰੀਨ ਬੈਲਟ ਆ, ਇਹਦੇ ਵਿੱਚ ਇੰਡਸਟਰੀ ਨਹੀਂ ਲੱਗਦੀ ਹੁੰਦੀ, ਪਰ ਇਹ ਆਪਣੇ ਹੀ ਪਿੰਡ ਦੇ ਵਿੱਚ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ 'ਚ ਤੇ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਇਹਦੀ ਇੱਥੇ ਜ਼ਮੀਨ ਸੀਗੀ, ਕਿਉਂਕਿ ਇਹ ਪਿੰਡ ਦਾ ਹੀ ਬੰਦਾ ਸੀ ਜੋ ਕਿ ਦਿੱਲੀ ਦੇ ਵਿੱਚ ਨੌਕਰੀ ਕਰਦਾ ਸੀ। ਉਸੇ ਦੌਰਾਨ ਇਹਨੂੰ ਇਹ ਪਰਮਿਸ਼ਨ ਮਿਲ ਗਈ ਕਿ ਇਹ ਇੱਕ ਫੈਕਟਰੀ ਲਾ ਸਕਦਾ। ਬਸ ਉਹ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਚੱਕਰ 'ਚ ਇਹ ਫੋਕਲ ਪੁਆਇੰਟ ਜ਼ਮੀਨ ਮਹਿੰਗੀ ਮਿਲਣੀ ਸੀ, ਇਹਨੇ ਕਿ ਮੇਰੇ ਪਿੰਡ 'ਚ ਜ਼ਮੀਨ ਹੈਗੀ ਆ, ਮੈਂ ਇੱਥੇ ਹੀ ਲਾ ਲੈਂਦਾ। ਪਹਿਲੇ ਦਿਨ ਪਹਿਲੀ ਇੱਟ ਤੋਂ ਇਹਨੂੰ ਕਹਿੰਦੇ ਆ ਰਹੇ ਆ ਵੀ ਇਹ ਫੈਕਟਰੀ ਇੱਥੇ ਨਾ ਲਾ, ਸਾਡੇ ਲਈ ਇਹ ਤੈਨੂੰ ਵੀ ਪਤਾ ਵੀ ਨੁਕਸਾਨਦਾਇਕ ਆ, ਕਿਉਂਕਿ ਇਸੇ ਪਿੰਡ ਦਾ ਜਿਹੜਾ ਇਸੇ ਫੈਕਟਰੀ ਦਾ ਮਾਡਲ ਆ ਉਹ ਘੁੰਗਰਾਲੀ ਰਾਜਪੂਤਾ ਸੀਗਾ, ਜੋ ਇਹੀ ਦਿਖਾ ਕੇ ਲੈ ਕੇ ਆਇਆ ਲੋਕਾਂ ਨੂੰ ਕਿ ਮੈਂ ਇਸ ਤਰੀਕੇ ਦੀ ਫੈਕਟਰੀ ਲਾਊਂ। ਜਦੋਂ ਉਹਨਾਂ ਲੋਕਾਂ ਦੇ ਕੋਲੋਂ ਪਿੰਡ ਵਾਲਿਆਂ ਨੇ ਪੁੱਛਿਆ ਕਿ ਇਹਦਾ ਕੋਈ ਨੁਕਸਾਨ, ਤਾਂ ਲੋਕਾਂ ਨੇ ਕਿਹਾ ਵੀ ਇਹਦੇ ਨੁਕਸਾਨ ਹੀ ਨੁਕਸਾਨ ਨੇ, ਫਾਇਦਾ ਤਾਂ ਉਹਨਾਂ ਨੂੰ ਹੋਊਗਾ ਜਿੱਥੇ ਗੈਸ ਜਾਊਗੀ, ਪਰ ਜਿਹੜੇ ਪਿੰਡਾਂ ਦੇ ਵਿੱਚ ਇਹ ਫੈਕਟਰੀਆਂ ਲੱਗਦੀਆਂ ਨੇ ਉਹਨਾਂ ਪੰਜ ਸੱਤ ਪਿੰਡਾਂ 'ਚ, ਦਸ ਪਿੰਡਾਂ 'ਚ ਤਾਂ ਇਹ ਬਿਮਾਰੀਆਂ ਹੀ ਪੈਦਾ ਕਰਦੀਆਂ ਨੇ। ਸੋ ਇਸ ਕਰਕੇ ਅਸੀਂ ਇਹ ਉਸ ਦਿਨ ਤੋਂ ਹੀ ਇਹਦਾ ਵਿਰੋਧ ਕਰਦੇ ਆ ਰਹੇ ਹਾਂ। ਕਈ ਗੱਲਾਂ ਕਰਕੇ, ਕਈ ਮੀਟਿੰਗਾਂ ਕਰਕੇ, ਕਈ ਤਰੀਕੇ ਦੇ ਪ੍ਰੋਜੈਕਟ ਦੇ ਕੇ ਇਹ ਬੰਦਾ ਬਾਰ-ਬਾਰ ਮੁੱਕਰਦਾ ਰਿਹਾ। ਅਖੀਰ ਨੂੰ ਸਾਨੂੰ ਸਾਰੇ ਪਿੰਡ ਨੂੰ ਇਹ ਫੈਸਲਾ ਕਰਨਾ ਪਿਆ, ਸਾਨੂੰ ਹੀ ਨਹੀਂ ਸਾਡੇ ਨਾਲ ਦੇ ਆਲੇ ਦੁਆਲੇ ਦੇ ਪਿੰਡਾਂ ਨੇ ਵੀ ਇਹ ਫੈਸਲਾ ਕੀਤਾ ਵੀ ਜੇ ਇਹ ਫੈਕਟਰੀ ਨਹੀਂ ਬੰਦ ਹੋਊਗੀ ਤਾਂ ਫਿਰ ਆਪਾਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਘਰ ਵੇਚ ਕੇ ਆਪਾਂ ਚਲਾ ਜਾਵਾਂਗੇ। ਓਏ ਬੀਬੀ ਆ ਜਾਓ।
ਕਿਉਂ ਵਿਕਾਊ ਹੈ ਪਿੰਡ, ਕੀ ਕਾਰਨ ਹੈ?
ਇਹ ਜੀ ਆਪਣੇ ਗੈਸ ਫੈਕਟਰੀ ਲੱਗ ਰਹੀ ਆ, ਜਿਹਦੇ 'ਚ ਸੀ ਐਨ ਜੀ ਕਹਿ ਰਹੇ ਨੇ। ਤੁਹਾਨੂੰ ਪਤਾ ਹੀ ਆ ਵੀ ਸੀ ਐਨ ਜੀ ਕਿੰਨੀ ਖਤਰਨਾਕ ਹੁੰਦੀ ਆ। ਬਾਕੀ ਆਕਸੀਜਨ ਤੋਂ ਇਲਾਵਾ ਤਾਂ ਸਾਰੀਆਂ ਗੈਸਾਂ ਗੰਦੀਆਂ ਹੀ ਨੇ ਤੇ ਵੈਸਟ ਸਾਈਡ ਲਾ ਰਾ- ਲਾ ਰਹੇ ਨੇ ਇਹ, ਤੇ ਇਧਰੋਂ ਜਿਹੜੀ ਸਾਡੀ ਹਵਾ ਆਕਸੀਜਨ ਦੀ ਆ ਉਹ ਇਹ ਖਰਾਬ ਹੁੰਦੀ ਜਾ ਰਹੀ ਆ। ਠੀਕ ਹੈ ਜੀ, ਤੇ ਸਾਨੂੰ ਗੰਦੀ ਗੈਸ ਮਿਲ ਰਹੀ ਆ, ਬੱਚੇ ਉਲਟੀਆਂ ਕਰਦੇ ਨੇ, ਸਭ ਕੁਝ ਹੁੰਦਾ ਜੀ। ਆਪਣੇ ਸਿੱਖਾਂ ਦੀ ਘ- ਆਪਣੇ ਘੁੰਗਰਾਲੀ ਰਾਜਪੂਤਾਂ ਦੇ ਉੱਥੇ ਸੌ ਮੀਟਰ ਦੇ ਉੱਤੇ ਆ, ਬੱਚਿਆਂ ਦਾ ਬੁਰਾ ਹਾਲ ਹੋਇਆ ਪਿਆ, ਸਕੂਲ ਬੰਦ ਹੋਣ ਤੱਕ ਤਿਆਰ ਹੋਇਆ ਪਿਆ। ਹਾਂਜੀ,
ਤਾਂ ਲੱਗਦਾ ਵੀ ਦਿੱਕਤ ਇਹਨਾਂ ਪਿੰਡਾਂ ਦੇ ਵਿੱਚ ਵੀ ਹੋ ਸਕਦੀ ਹੈ ਜੇ ਲੱਗਦੇ ਆ।
ਸਭ ਤੋਂ ਜ਼ਿਆਦਾ ਦਿੱਕਤ ਹੋਣੀ ਹੈ ਜੀ ਇਹ, ਜਿੰਨੀ ਕਹਿ ਦੋ ਉਨੀ ਦਿੱਕਤ ਹੋਣੀ ਹੈ ਜੀ।
ਹੂੰ ਤੇ ਕਿੰਨੇ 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 ਪਿੰਡ ਲੱਗਦੇ ਨਾਲ ਇਹਨੂੰ ਫੈਕਟਰੀ ਨੂੰ?
ਤੇ ਬਾਕੀ ਅ, ਘੱਟ ਤੋਂ ਘੱਟ ਜੀ ਅ, ਨਾਲ ਨਾਲ ਅੱਠ ਦਸ ਪਿੰਡ ਆ ਜੀ।
ਅੱਠ ਦਸ ਪਿੰਡ ਸਾਰੇ ਵਿਰੋਧ ਕਰ ਰਹੇ ਨੇ।
ਹਾਂਜੀ, ਸਾਰੇ ਵਿਰੋਧ ਕਰਨੇ। ਜਿੱਧਰ ਨੂੰ ਇਹ ਹਵਾ ਚੱਲੇਗੀ, ਸੀ ਐਨ ਜੀ ਦੀ ਲੀਕ ਹੋ ਗਈ, ਪ੍ਰਸ਼ਾਸਨ ਗਾਰੰਟੀ ਨਹੀਂ ਚੱਕ ਰਿਹਾ ਜੀ। ਤੇ ਪ੍ਰਸ਼ਾਸਨ ਜੋ ਸਾਡੇ ਹੱਕ ਦੀ ਗੱਲ ਕਰਦਾ ਉਹਦੀ ਬਦਲੀ ਹੋ ਜਾਂਦੀ ਹੈ ਜੀ।
ਹੂੰ
ਠੀਕ ਆ ਜੀ, ਇਹ ਮ- ਮਾਲਕ ਆ ਜਿਹੜਾ ਖੁਦ ਮਾਲਕ ਪੰਜ ਹਜ਼ਾਰ ਲੀਟਰ ਕਹਿ ਰਿਹਾ, ਵੈਸੇ ਪੰਜਾਹ ਹਜ਼ਾਰ ਲੀਟਰ ਤੋਂ ਲੈ ਕੇ ਲੱਖ ਲੀਟਰ ਤੱਕ ਪਾਣੀ ਡੇਲੀ ਬਰਬਾਦ ਹੋਊਗਾ ਜੀ।
ਹੂੰ ਪਾਣੀ ਖਰਾਬ ਹੋਊਗਾ।
ਹਾਂਜੀ ਹਾਂਜੀ,
ਤਾਂ ਲੱਗਦਾ ਵੀ ਪ੍ਰਦੂਸ਼ਣ ਫੈਲੂਗਾ ਧਰਤੀ ਦਾ, ਹੇਠਲਾ ਪਾਣੀ ਵੀ ਖਰਾਬ ਹੋਊਗਾ ਕਿਉਂਕਿ ਨਾਲ ਦਰਿਆ ਹੈ।
ਪ੍ਰਦੂਸ਼ਣ ਫੈਲੂਗਾ। ਹਾਂਜੀ ਹਾਂਜੀ ਹਾਂਜੀ, ਸਭ ਕੁਝ ਸਾਫ਼ ਸੀਗਾ ਪਰ ਸਾਡਾ ਸਭ ਕੁਝ ਬਦਲ ਜਾਣਾ ਇਹ।
ਹੂੰ ਹੂੰ ਕਿਹੜੇ ਕਿਹੜੇ ਪਿੰਡ ਲੱਗਦੇ, ਨਾਮ ਕੀ ਗਏ ਪਿੰਡਾਂ 'ਚ?
ਠੀਕ ਹੈ ਜੀ, ਤੇ ਉਹਦੇ ਆਪਣੇ ਮੁਸ਼ਕਾਬਾਦ, ਟੱਪਰੀਆਂ, ਖੀਰਨੀਆਂ, ਸਿਹਾਲਾ, ਟੋਡਰਪੁਰ, ਕਟਾਲਾ, ਬਰਮਾ, ਹੇੜੀਆਂ ਸਾਰੇ ਨਾਲ ਨੇ, ਊਰਨਾ ਜੀ।
ਕਿੰਨੀ ਕੁ ਵਸੋਂ ਹੈ? ਹਜ਼ਾਰਾਂ ਲੋਕ ਰਹਿੰਦੇ ਪਿੰਡਾਂ 'ਚ, ਹਜ਼ਾਰਾਂ ਲੋਕ ਰਹਿੰਦੇ,
ਹਾਂਜੀ, ਦਸ ਹਜ਼ਾਰ ਦਸ ਹਜ਼ਾਰ ਤੋਂ ਜ਼ਿਆਦਾ ਬੰਦਾ ਰਹਿੰਦਾ ਜੀ ਉੱਪਰ।
ਪ੍ਰਭਾਵਿਤ ਹੋ ਸਕਦੇ ਨੇ ਸਾਰੇ।
ਹਾਂਜੀ, ਪ੍ਰਭਾਵਿਤ ਹੋ ਸਕਦੇ ਨੇ।
ਹੂੰ
ਮਤਲਬ ਇਹ ਗੁ- ਪ੍ਰਸ਼ਾਸਨ ਜ਼ਿੰਮੇਵਾਰੀ ਨਹੀਂ ਚੱਕਦਾ ਵੀ ਲੀਕ ਹੋਊਗੀ। ਅਸੀਂ ਕਿਹਾ ਵੀ ਤੂੰ ਗਾਰੰਟੀ ਚੱਕ ਲੈ ਲੀਕੇਜ ਦੀ, ਪਰ ਉਹ ਗਾਰੰਟੀ ਨਹੀਂ ਚੱਕਦਾ, ਕਹਿੰਦਾ ਵੀ ਕਿਸੇ ਵੀ ਟਾਈਮ ਲੀਕ ਹੋ ਸਕਦੀ ਹੈ ਜਾਂ ਬਲਾਸਟ ਹੋ ਸਕਦਾ।
ਹੂੰ
ਠੀਕ ਹੈ ਜੀ,
ਡਰ ਆ ਪਿੰਡ ਦੇ ਵਿੱਚ ਇਹ ਕੁਝ ਹੋ ਸਕਦਾ, ਹਾਦਸਾ ਵਾਪਰ ਸਕਦਾ।
ਹਾਂਜੀ, ਬਹੁਤ ਵੱਡਾ ਹਾਦਸਾ। ਇਹ ਜਦ ਟੈਂਕਰ ਪਲਟ ਜਾਂਦਾ ਜੀ, ਸਾਰੇ ਆਲੇ ਦੁਆਲੇ ਪਿੰਡਾਂ ਨੂੰ ਠਾਲ ਦਿੰਦੇ ਨੇ, ਤੇ ਸਾਡੇ ਰਾਤ ਨੂੰ ਬਾਈ ਦੀ ਵੇ ਗੈਸ ਲੀਕ ਹੋ ਗਈ, ਅਸੀਂ ਸਾਰੇ ਪਿੰਡ ਕਿੱਧਰ ਜਾਵਾਂਗੇ ਜੀ?
ਕੌਣ ਜ਼ਿੰਮੇਵਾਰ ਹੈ? ਹਾਂ।
ਠੀਕ ਆ ਜੀ, ਤੇ ਬਾਕੀ ਇਹਨਾਂ ਦੇ ਉੱਪਰ ਪਹੁੰਚ ਆ, ਕੋਈ ਇਹਨਾਂ ਦੇ ਨੌਕਰ ਕਹੀ ਜਾਂਦਾ ਸਾਡਾ ਪੀਏ ਸੀਗਾ ਜੀ, ਆਏ ਆ ਨੌਕਰ ਨਹੀਂ, ਸਾਰੇ ਖੁਲਾਸੇ ਕਰੇ ਹੋਏ ਨੇ ਜੀ, ਤੇ ਕਿਸੇ ਨੂੰ ਕੋਈ ਪਤਾ ਨਹੀਂ ਸੀਗਾ।
ਹੂੰ ਸਾਰਾ ਪਿੰਡ ਵਿਰੋਧ ਕਰ ਰਿਹਾ, ਸਾਰਾ ਪਿੰਡ ਇਕਜੁੱਟ ਹੈ।
ਸਾਰਾ ਪਿੰਡ ਵਿਰੋਧ ਕਰ ਰਿਹਾ ਜੀ। ਇਹਨਾਂ ਦੇ ਚਾਚੇ ਤਾਏ ਵੀ ਖੜੇ ਨੇ ਜੀ, ਭਰਾ ਵੀ ਖੜੇ ਨੇ ਉਰੇ ਸਾਡੇ ਕੋਲ ਲੰਗਰ ਦੇ ਉੱਤੇ। ਇਹ ਜੀ ਕੋਈ ਗੱਲ ਨਹੀਂ ਹੈਗੀ, ਹਾਂ ਜੀ, ਆਹ ਖੜੇ ਨੇ ਜੀ, ਇਹ ਭਰਾ ਹੀ ਨੇ ਉਹਨਾਂ ਦੇ ਘਰਾਂ ਚੋਂ ਹੀ।
ਉਹ ਵੀ ਵਿਰੋਧ ਵਿਰੋਧ ਕਰ ਰਹੇ ਨੇ? ਹੂੰ।
ਪਿੰਡ ਤੋਂ ਜੀ ਤਿੰਨ ਸੌ ਮੀਟਰ ਤੇ ਆ, ਚਾਰ ਸੌ ਮੀਟਰ ਤੇ, ਆਪਣੇ ਸਿੱਖਾਂ ਦੀ ਘੁੰਗਰਾਲੀ ਸੌ ਮੀਟਰ ਤੇ ਆ ਜੀ। ਕਮ ਸੇ ਕਮ ਗਵਰਨਮੈਂਟ ਨੇ ਜੇ ਬਾਇਓਗੈਸ ਪਲਾਂਟ ਲਾਉਣੇ ਆ ਨਾ, ਜ਼ਰੂਰ ਲਾਉਣ, ਪਰ ਪਿੰਡਾਂ ਤੋਂ ਕੋਈ ਕਾਨੂੰਨ ਬਣਾ ਕੇ ਅੱਠ ਦਸ ਕਿਲੋਮੀਟਰ ਤਾਂ ਦੂਰ ਲਾਉਣ, ਠੀਕ ਆ ਨਾ? ਲੋਕ ਮਨਾ ਨਹੀਂ ਕਰਦੇ। ਜਦ ਉਹਨੇ ਘਰਾਂ ਦੇ ਵਿੱਚ ਕੰਧਾਂ ਦੇ ਨਾਲ ਤਾਂ ਲਾਗੇ ਲਾਉਣ, ਚੁੱਲ੍ਹਿਆਂ ਤੱਕ ਤਾਂ ਆ ਗਏ ਬਾਇਓਗੈਸ ਪਲਾਂਟ ਲੈ ਕੇ, ਠੀਕ ਆ ਜੀ। ਤੇ ਹੁਣ ਲੋਕ ਵਿਰੋਧ ਨਹੀਂ ਕਰਨਗੇ ਤੇ ਹੋਰ ਕੀ ਕਰਨਗੇ?
ਅੱਛਾ, ਇੱਕ ਲੁਧਿਆਣੇ ਦੇ ਵਿੱਚ ਵੀ ਕਾਰਕਸ ਪਲਾਂਟ ਖੋਲ੍ਹਿਆ ਗਿਆ ਸੀ ਪਿੰਡ ਦੇ ਵਿੱਚ, ਉੱਥੇ ਜਿਹੜੇ ਡ- ਹੱਡਾ ਰੋੜੀ ਵਾਲੇ ਹੁੰਦੇ ਨੇ ਉਹ ਡੰਗਰ ਲਿਆਣੇ ਸੀ, ਉੱਥੇ ਪ੍ਰੋਸੈਸਿੰਗ ਹੋਣੀ ਸੀ, ਪਰ ਉੱਥੇ ਵੀ ਜਿਹੜੇ ਪਿੰਡ ਵਾਲੇ ਆ ਵਿਰੋਧ ਕਰ ਰਹੇ ਨੇ। ਪੰਜ ਕਰੋੜ ਦੀ ਲਾਗਤ ਨਾਲ ਉਹ ਪਲਾਂਟ ਬਣਾਇਆ ਸੀ, ਪਿੰਡ ਵਾਲਿਆਂ ਦੇ ਵਿਰੋਧ ਕਰਕੇ ਉੱਥੇ ਤਾਲਾ ਲੱਗ ਗਿਆ ਉਸ ਤੇ। ਸੋ ਤੁਸੀਂ ਕਿੱਦਾਂ ਵਿਰੋਧ ਕਰੋਗੇ ਕਿ ਇਹ ਬੰਦ ਹੋਵੇ ਜਿਹੜਾ?
ਅਸੀਂ ਤਾਂ ਜੀ ਧਰਨਿਆਂ ਤੇ ਵਿਰੋਧ ਕਰਾਂਗੇ, ਬਾਕੀ ਇੱਥੇ ਲੋਕ ਸਾਰੇ ਇਕੱਠੇ ਹੋ ਕੇ ਵਿਰੋਧ ਕਰਨਗੇ ਜੀ, ਠੀਕ ਆ ਨਾ?
ਪਰ ਜਿਵੇਂ ਤੁਹਾਡੇ ਹੁਣ ਪਿੰਡਾਂ ਦੇ ਵਿੱਚ ਤੁਸੀਂ ਪੋਸਟਰ ਲਾਤੇ ਆ ਵੀ ਜਿਹੜੇ ਸਾਡੇ ਪਿੰਡ ਵਿਕਾਊ ਹੈ, ਹੁਣ ਕੋਈ ਜਿਹੜੇ ਨੌਜਵਾਨ ਅੱਗੇ ਉਹਨਾਂ ਦੇ ਰਿਸ਼ਤੇ ਹੋਣਗੇ ਕਿ ਨਹੀਂ ਹੋਣਗੇ ਪਿੰਡ?
ਖਤਮ ਆ ਜੀ ਰਿਸ਼ਤੇ ਦਾ। ਜਾਂ ਸਾਡੇ ਲੋਕ ਪੁੱਛਦੇ ਨੇ ਵੀ ਕਿੰਨੇ ਚ ਦੇਣਾ ਸਭ ਕੁਝ, ਅਸੀਂ ਕਹਿੰਦੇ ਆ ਵੀ ਭਾਈ ਆ ਜਾਓ, ਗੱਲ ਕਰੋ ਤੇ ਲੈ ਜਾਓ, ਠੀਕ ਆ ਨਾ? ਜਿਹਨੇ ਮੁਸ਼ਕਾਬਾਦ ਚ ਰਹਿਣਾ ਅਸੀਂ ਉਹਨੂੰ ਮ- ਦੇ ਸਕਦੇ ਆ, ਠੀਕ ਆ ਜੀ।
ਕੁੜੀਆਂ ਦੇ ਰਿਸ਼ਤੇ ਕਰਦਾ ਹੁਣ ਪਿੰਡਾਂ 'ਚ?
ਨਾ, ਅਜਾਂ ਤਾਂ ਜੀ ਹੋ ਰਹੇ ਨੇ, ਜਿੱਦਣ ਫੈਕਟਰੀ ਚਾਲੂ ਹੋ ਗਈ ਫੇਰ ਭਲਾ ਬੰਦ ਹੋ ਜਾਣਾ।
ਬੰਦ ਹੋ ਜਾਣਾ।
ਠੀਕ ਆ ਜੀ। ਹਾਂ, ਪਰ ਹੈ ਕੰਮ ਗਲਤ ਇਹ, ਠੀਕ ਆ ਨਾ?